ਪੰਜਾਬੀ ਯੂਨੀਵਰਸਿਟੀ ਦੇ ਵਿੱਚ ਰਾਜਨੀਤੀ ਬੁਰੀ ਤਰ੍ਹਾਂ ਫੇਲ ਹੋ ਗਈ ਹੈ ਅਤੇ ਸਾਰੀਆਂ ਰਾਜਨੀਤੀ ਪਾਰਟੀਆਂ ਨੂੰ ਛੱਡ ਕੇ ਹੁਣ ਆਜ਼ਾਦ ਉਮੀਦਵਾਰ ਦੇ ਉੱਤੇ ਲੋਕਾਂ ਨੇ ਫਤਵਾ ਦਿੱਤਾ ਹੈ ਅਤੇ ਜਿਹੜੇ ਉੱਥੇ ਦੇ ਵਿਦਿਆਰਥੀ ਨੇ ਉਹਨਾਂ ਨੇ ਉਹਨੂੰ ਚੁਣਿਆ ਹੈ ਅਤੇ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਉਸਨੇ ਆਪਣੀ ਬੜ੍ਹਤ ਬਣਾ ਲਈ ਹੈ ਅਤੇ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਪਿੱਛੇ ਕਰ ਦਿੱਤਾ ਹੈ। ਅਤੇ ਜਿਹੜਾ ਸਾਡਾ ਸੁੱਖ ਜਗਰਾਉਂ ਨੌਜਵਾਨ ਹੈ, ਉਹ ਪੰਜਾਬੀਆਂ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਜਿਹੜੇ ਸਾਡੇ ਨੌਜਵਾਨ ਨੇ ਜਾਂ ਜਿਹੜਾ ਚਿਹਰਾ ਵਧੀਆ ਹੁੰਦਾ ਉਸ ਨੂੰ ਚੁਣਿਆ ਕਰੋ। ਸਾਡੇ ਜਿਹੜੇ ਪੰਜਾਬੀ ਨੇ, ਉਹ ਵੋਟਰ ਨੇ, ਉਹ ਕਿਉਂ ਨਹੀਂ ਸਿਆਣੇ ਬਣਦੇ? ਅਤੇ ਜਿਵੇਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਨੇ ਇੱਕ ਵਧੀਆ ਉਮੀਦਵਾਰ ਨੂੰ ਚੁਣਿਆ ਹੈ, ਇਸੇ ਤਰ੍ਹਾਂ ਅਸੀਂ ਵੀ ਵਧੀਆ ਉਮੀਦਵਾਰ ਨੂੰ ਚੁਣ ਕੇ ਆਪਣੇ ਜਿਹੜਾ ਪੰਜਾਬ ਆ ਉਸ ਨੂੰ ਖੁਸ਼ਹਾਲ ਬਣਾਈਏ ਅਤੇ ਸਾਨੂੰ ਵਧੀਆ ਚਿਹਰਾ ਹੀ ਚੁਣਨਾ ਚਾਹੀਦਾ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬੀਓ, ਪੰਜਾਬ ਦੇ ਰਾਜਨੀਤਿਕ ਹਾਲਾਤ ਇਸ ਵੇਲੇ ਬਹੁਤ ਬੇਹੱਦ ਮੰਦਭਾਗੇ ਨੇ। ਪੰਜਾਬ ਕੋਲੇ ਜਿਹੜਾ ਵੀ ਅਸੀਂ ਲੀਡਰ ਚੁਣਿਆ, ਕੋਈ ਵੀ ਪੰਜਾਬ ਦਾ ਨਹੀਂ ਹੋਇਆ। ਪੰਜਾਬ ਨੂੰ ਹਰ ਇੱਕ ਨੇ ਧੋਖਾ ਦਿੱਤਾ। ਜਦੋਂ ਦਾ ਪੰਜਾਬੀ ਸੂਬਾ ਬਣਿਆ, ਪੰਜਾਬ ਥੱਲੇ ਵੱਲ ਨੂੰ ਹੀ ਗਿਆ ਹੈ। ਆਪਦੇ ਘਰ ਭਰੇ ਨੇ ਲੀਡਰਾਂ ਨੇ ਅੱਜ ਤੱਕ, ਪਰ ਪੰਜਾਬ ਦਾ ਕੋਈ ਨਹੀਂ ਹੋਇਆ। ਜਿਵੇਂ ਪੰਜਾਬ ਨੂੰ ਮੁਗਲਾਂ ਨੇ ਲੁੱਟਿਆ ਹਨਾ, ਗੋਰਿਆਂ ਨੇ ਲੁੱਟਿਆ, ਉਵੇਂ ਹੀ ਸਾਡੇ ਅੱਜ ਦੇ ਲੀਡਰ ਲੁੱਟਣ ਤੇ ਹੋਏ ਨੇ, ਪਰ ਪੰਜਾਬ ਦਾ ਕੋਈ ਨਹੀਂ ਹੋਇਆ। ਹੁਣ ਮੈਂ ਗੱਲ ਕੀ ਕਰਨੀ ਹੈ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਸੀਗੇ ਸਟੂਡੈਂਟ ਕੌਂਸਲ ਦੀਆਂ, ਤਾਂ ਉਹਦੇ ਵਿੱਚ ਅਨੁਰਾਗ ਦਲਾਲ ਮੁੰਡਾ ਆਜ਼ਾਦ ਉਮੀਦਵਾਰ, ਉਹ ਜਿਹੜਾ ਪ੍ਰਧਾਨ ਬਣ ਗਿਆ, ਸਭ ਤੋਂ ਮੂਹਰੇ ਆ ਗਿਆ। ਹੁਣ ਯੂਨੀਵਰਸਿਟੀ ਵਾਲੇ ਜਿਹੜੇ ਸਟੂਡੈਂਟ ਨੇ, ਉਹ ਪੜ੍ਹੇ ਲਿਖੇ ਵਿਦਿਆਰਥੀ ਨੇ, ਉਹ ਪੰਜਾਬ ਦੇ ਲੋਕਾਂ ਨਾਲੋਂ ਸਿਆਣੇ ਹੋ ਗਏ। ਹੁਣ ਸਿਆਣੇ ਕਿਉਂ ਹੋ ਗਏ, ਉਹ ਮੈਂ ਗੱਲ ਦੱਸਣ ਲੱਗਿਆ। ਅਨੁਰਾਗ ਦਲਾਲ ਮੁੰਡਾ ਆਜ਼ਾਦ ਉਮੀਦਵਾਰ ਵਜੋਂ ਜਿਹੜਾ ਖੜਿਆ, ਉਹਨਾਂ ਨੇ ਐਨ ਐਸ ਯੂ ਆਈ ਜਿਹੜੀ ਕਾਂਗਰਸ ਦੀ ਹੈ ਹਨਾ, ਜਿਹੜੀ ਬੀਜੇਪੀ ਦੀ ਹੈ, ਜਿਹੜੀ ਅਕਾਲੀ ਦਲ ਦੀ ਸੋਈ ਤਾਂ ਚਲੋ ਬਹੁਤ ਸਮਾਂ ਹੋ ਗਿਆ, ਸੋਈ ਵਾਲੇ ਤਾਂ ਐਸਓਆਈ ਇੱਕ ਹਿਸਾਬ ਦੀ ਆਪਾਂ ਕਹਿ ਲਈਏ ਬਹੁਤ ਪਿੱਛੇ ਚਲੇ ਗਏ। ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨਾਲ ਸੰਬੰਧਿਤ ਜਿਹੜੇ ਕੈਂਡੀਡੇਟ ਸੀਗੇ ਜਾਂ ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਸੀਗੇ, ਉਹਨਾਂ ਚੋਂ ਨਹੀਂ ਜਿੱਤਿਆ, ਆਜ਼ਾਦ ਉਮੀਦਵਾਰ ਦਲਾਲ ਜਿੱਤਿਆ। ਹੋਇਆ ਕਿ ਐਨਐਸਯੂਆਈ ਨੇ ਕੈਂਡੀਡੇਟ ਆਪਦੀ ਮਰਜ਼ੀ ਦੇ ਖੜਾਤੇ। ਸਿਕੰਦਰ ਵੋਹਰਾ, ਤੁਸੀਂ ਸਾਰੇ ਜਿਹੜੇ ਯੂਨੀ ਪੜ੍ਹੇ ਹੋ, ਉਹਨੂੰ ਯੂਨੀ ਬਾਰੇ ਪਤਾ ਜਾਣਦੇ ਹੋਵੋਗੇ। ਸਿਕੰਦਰ ਵੋਹਰਾ ਚਲਦੀ ਪ੍ਰੈਸ ਕਾਨਫਰੰਸ 'ਚ ਉੱਠ ਕੇ ਆ ਗਿਆ ਵੀ ਕੈਂਡੀਡੇਟ ਤੁਸੀਂ ਜਿਹੜੇ ਸਟੂਡੈਂਟ ਹੈ ਉਹਨਾਂ ਦੇ ਮਨ ਮਰਜ਼ੀ ਦੇ ਨਹੀਂ ਦਿੱਤੇ। ਤਾਂ ਸਿਕੰਦਰ ਵੋਹਰਾ ਨੇ ਫਿਰ ਆਜ਼ਾਦ ਉਮੀਦਵਾਰ ਜਿਹੜਾ ਅਨੁਰਾਗ ਦਲਾਲ ਮੁੰਡਾ ਇਹ ਖੜਾਇਆ, ਇਹਦੀ ਸਪੋਰਟ ਕੀਤੀ ਇਸ ਧੜੇ ਨੇ ਹਨਾ, ਸਿਕੰਦਰ ਵੋਹਰਾ ਦੇ ਧੜੇ ਨੇ। ਤੇ ਅਨੁਰਾਗ ਦਲਾਲ ਵੱਡੀਆਂ ਵੱਡੀਆਂ ਰਾਜਨੀਤਿਕ ਪਾਰਟੀਆਂ ਦੇ ਕੈਂਡੀਡੇਟ ਨੂੰ ਹਰਾ ਕੇ ਸਭ ਤੋਂ ਮੂਹਰੇ ਆ ਕੇ ਪ੍ਰਧਾਨ ਬਣ ਗਿਆ। ਹੁਣ ਅਗਲੇ ਇੱਕ ਸਾਲ ਦੇ ਵਿੱਚ ਸਟੂਡੈਂਟ ਜਿਹੜੀਆਂ ਵੋਟਾਂ ਦੇ ਵਿੱਚ ਇਹ ਪ੍ਰਧਾਨ ਬਣਿਆ, ਕੀ ਬੱਚਿਆਂ ਦੇ ਹੱਕਾਂ ਲਈ ਕੀ ਬੋਲੂਗਾ, ਕੀ ਕਰਨਗੇ, ਉਹ ਬਾਅਦ ਦੀ ਗੱਲ ਹੈ। ਗੱਲ ਕੀ ਹੈ, ਲੋਕ ਸਮਝ ਦੇਖੋ ਕਿੰਨੇ ਗਏ ਸਾਡੇ ਵਿਦਿਆਰਥੀ। ਉਹਨਾਂ ਨੇ ਰਾਜਨੀਤਿਕ ਪਾਰਟੀਆਂ ਦੇ ਸਾਰੇ ਜਿਹੜੇ ਆਗੂ ਸੀਗੇ ਜਾਂ ਉਹਨਾਂ ਵੱਲੋਂ ਜਿਨ੍ਹਾਂ ਨੂੰ ਟਿਕਟਾਂ ਮਿਲੀਆਂ ਸੀ, ਚਾਹੇ ਐਨਐਸਯੂਆਈ ਹੈ, ਚਾਹੇ ਬੀਜੇਪੀ ਦੀ ਕੋਈ ਜਿਹੜੀ ਸਟੂਡੈਂਟ ਕੌਂਸਲ ਤੇ ਬਣੀ ਹੋਈ ਹੈ ਪਾਰਟੀ, ਜਾਂ ਫਿਰ ਹੋਰ ਕਿਸੇ ਪਾਰਟੀ ਦੀ ਬਣੀ ਹੈ, ਚਾਹੇ ਆਮ ਆਦਮੀ ਵਾਲੀ ਹੈ ਹਨਾ, ਸਾਰਿਆਂ ਨੂੰ ਹਰਾਤਾ, ਅਨੁਰਾਗ ਦਲਾਲ ਜਿੱਤਿਆ। ਹੁਣ ਜੇ ਵਿਦਿਆਰਥੀ ਜਿਹੜੇ ਯੂਨੀਵਰਸਿਟੀ ਪੜ੍ਹਦੇ ਨੇ ਪੰਜਾਬ ਯੂਨੀਵਰਸਿਟੀ, ਉਹ ਸਮਝ ਸਕਦੇ ਨੇ ਵੀ ਸਾਨੂੰ ਉਹ ਬੰਦੇ ਮੂਹਰੇ ਲਿਆਉਣੇ ਪੈਣਗੇ ਜਿਹੜੇ ਸਾਡੀ ਗੱਲ ਕਰਨ।
ਜੇ ਉਹ ਸਮਝ ਸਕਦੇ ਨੇ, ਪੰਜਾਬ ਦੇ ਲੋਕ ਕਿਉਂ ਨਹੀਂ? ਅਸੀਂ ਕਿਉਂ ਅਕਾਲੀ ਦਲ, ਕਾਂਗਰਸ, ਬੀਜੇਪੀ, ਆਮ ਆਦਮੀ, ਕਿਉਂ ਪਾਰਟੀਆਂ ਦੇ ਅਸੀਂ ਛਿੱਟੇ ਮਾਰਨ ਤੇ ਲੱਗੇ ਹੋਏ ਆ? ਸਾਨੂੰ ਪੰਜਾਬ ਦੇ ਵਿੱਚ ਅਜਿਹੇ ਬੰਦੇ ਮੂਹਰੇ ਲਿਆਉਣੇ ਪੈਣਗੇ, ਅਜਿਹੇ ਬੰਦੇ ਲੱਭਣੇ ਪੈਣਗੇ ਜਿਹੜੇ ਆਜ਼ਾਦ ਤੌਰ ਤੇ, ਜਿਹੜੇ ਸਾਨੂੰ ਲੱਗਦਾ ਇਹ ਪੰਜਾਬ ਦੀ ਗੱਲ ਕਰਦੇ ਨੇ, ਜਿਨ੍ਹਾਂ ਦੇ ਜ਼ਿਹਨ 'ਚ ਪੰਜਾਬ ਹੈ, ਜਿਨ੍ਹਾਂ ਦੇ ਢਿੱਡ 'ਚ ਪੰਜਾਬ ਹੈ, ਜਿਨ੍ਹਾਂ ਦੇ ਦਿਲ 'ਚ ਪੰਜਾਬ ਹੈ, ਜਿਹੜੇ ਸੱਚਮੁੱਚ ਪੰਜਾਬ ਦੇ ਰਾਖੇ ਨੇ, ਪੰਜਾਬ ਦੀ ਗੱਲ ਕਰਦੇ ਨੇ। ਉਹ ਬੰਦੇ ਚੁਣ ਕੇ ਮੂਹਰੇ ਲਿਆਓ ਪੰਜਾਬੀਓ, ਰਾਜਨੀਤਿਕ ਪਾਰਟੀਆਂ ਦਾ ਖਹਿੜਾ ਛੱਡੋ ਜੇ ਪੰਜਾਬ ਬਚਾਉਣਾ ਚਾਹੁੰਦੇ ਹੋ। ਸੋ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸਾਰੇ ਵਿਦਿਆਰਥੀਆਂ ਨੂੰ ਮੈਂ ਸਲੂਟ ਕਰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ ਵੀ ਉਹਨਾਂ ਨੇ ਵੱਡੀਆਂ ਵੱਡੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਆ ਉਹ ਦੂਜੇ, ਤੀਜੇ, ਚੌਥੇ, ਪੰਜਵੇਂ ਸਥਾਨ ਤੇ ਰੱਖੇ ਅਤੇ ਪਹਿਲੇ ਤੇ ਮੁੰਡਾ ਅਨੁਰਾਗ ਦਲਾਲ ਜਿਹੜਾ ਆਜ਼ਾਦ ਕੈਂਡੀਡੇਟ ਸੀ ਉਹਨੂੰ ਲੈ ਕੇ ਆਏ। ਸਿਕੰਦਰ ਵੋਹਰਾ ਵੀ ਜਿਹੜਾ ਕਾਂਗਰਸ ਦੀ ਚਲਦੀ ਪ੍ਰੈਸ ਕਾਨਫਰੰਸ ਛੱਡ ਕੇ ਆਇਆ, ਉਹਨੂੰ ਵੀ ਆਪਣਾ ਸ਼ਾਬਾਸ਼ੀ ਦੇਣੀ ਬਣਦੀ ਹੈ। ਸੋ ਉਮੀਦ ਕਰਦੇ ਹਾਂ ਤੁਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵਿਦਿਆਰਥੀਆਂ ਦੇ ਹੱਕਾਂ ਲਈ ਡਟ ਕੇ ਬੋਲੋਗੇ। ਬਸ ਇੰਨੀ ਕੁ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਸਮਝਾਉਣੀ ਚਾਹੁੰਦਾ ਸੀ, ਜਿਹੜੀਆਂ ਉੱਥੇ ਇਲੈਕਸ਼ਨ ਹੋਈਆਂ ਕੌਂਸਲ ਦੀਆਂ, ਸਟੂਡੈਂਟ ਕੌਂਸਲ ਦੀਆਂ, ਵੀ ਉਹਦੇ ਵਿੱਚ ਜੇ ਆਜ਼ਾਦ ਬੰਦੇ ਜਿੱਤ ਸਕਦੇ ਨੇ ਤਾਂ ਪੰਜਾਬ 'ਚ ਪੰਜਾਬ ਦੀ ਗੱਲ ਕਰਨ ਵਾਲੇ ਆਜ਼ਾਦ ਬੰਦੇ ਕਿਉਂ ਨਹੀਂ?